ਇੱਕ ਵਾਰੀ ਕਹਿਤਾ।
ਪ੍ਰਧਾਨ, ਬੰਦ ਕਰ ਦੇ ਆਪਦਾ ਕੰਮ ਜਿਵੇਂ ਚੱਲੀ ਜਾਂਦਾ, ਟਿੰਡ ਫੋੜੀ ਗੋਲ ਕਰ ਤੇ ਚੱਲ। ਛੱਡ ਦੇ, ਛੱਡ ਦੇ, ਇੱਥੇ ਹੀ
ਛੱਡ ਦੇ, ਇੱਥੇ ਹੀ ਵਧੀਆ ਰਹੇਗਾ। ਬਸ ਕਰ ਦੇ ਬੰਦ।
ਕਰ ਦੇ ਬੰਦ, ਕਰ ਦੇ।
ਬਸ ਬਸ ਠੀਕ ਹੈ।
ਚੱਕ ਲੈ, ਤੇਰੇ ਕੋਲੇ ਦਸ ਮਿੰਟ, ਅੱਧੇ ਘੰਟੇ ਦਾ ਟਾਈਮ ਆ, ਇਕੱਠਾ ਕਰ ਲੈ ਸਾਰੇ।
ਲਿਆ ਤੇਰਾ ਕਿਸੇ ਨੇ ਕੋਈ।
ਠੀਕ ਹੈ, ਫੇਰ ਨਾ ਕਹੀਂ ਦੱਸਿਆ ਨਹੀਂ।
ਪੰਜਾਬ ਬਚਾਓ ਭਈਏ ਪੰਜਾਬ ਬਚਾਓ, ਇਹ ਧਰਤੀ ਸਾਡੇ ਗੁਰੂਆਂ ਦੀ, ਇਹ ਧਰਤੀ ਸਾਡੇ ਗੁਰੂਆਂ ਦੀ। ਪੰਜਾਬ ਪੰਜਾਬੀਆਂ ਦਾ, ਪੰਜਾਬ ਪੰਜਾਬੀਆਂ ਦਾ।
ਵੀਰ ਬਣ ਕੇ ਤੂੰ ਆਦਾ ਨਿਬੇੜ ਲਾ।
ਹਾਂ, ਨਿਬੇੜ ਦਾ, ਅੱਧੇ ਘੰਟੇ ਦਾ ਟਾਈਮ ਆ ਤੇਰੇ ਕੋਲ, ਇਕੱਠਾ ਕਰ।
ਚੱਲਦੇ ਆ।
ਚਲੋ ਚਲੋ।
ਹਾਂਜੀ ਪੰਜਾਬੀਓ, ਭਈਏ ਪੰਜਾਬ ਪੰਜਾਬ ਬਚਾਓ, ਇਹ ਲਹਿਰ ਹੁਣ ਤੇਜ਼ੀ ਨਾਲ ਪੰਜਾਬ ਵਿੱਚ ਫੈਲ ਰਹੀ ਹੈ। ਹੁਸ਼ਿਆਰਪੁਰ ਦੀ ਘਟਨਾ ਤੋਂ ਬਾਅਦ ਹੁਣ ਇਹ ਵੀਡੀਓ ਸੋਸ਼ਲ ਮੀਡੀਆ ਤੇ ਤੇਜ਼ੀ ਨਾਲ ਵਾਇਰਲ ਹੋ ਰਹੀ ਹੈ, ਜਿੱਥੇ ਪੰਜਾਬੀ ਨੌਜਵਾਨ ਜਿੱਥੇ ਵੀ ਭਈਆਂ ਦੀਆਂ ਰੇਹੜੀਆਂ ਲੱਗੀਆਂ ਹੋਈਆਂ ਹਨ, ਉੱਥੇ ਜਾ ਕੇ ਉਹਨਾਂ ਨੂੰ ਭਜਾ ਰਹੇ ਹਨ, ਕਿਉਂਕਿ ਘਟਨਾ ਹੀ ਇੰਨੀ ਮਾੜੀ ਵਾਪਰੀ ਹੈ ਪੰਜਾਬ ਵਿੱਚ। ਹੁਣ ਇੱਥੇ ਤੁਸੀਂ ਵੀਡੀਓ 'ਚ ਵੇਖ ਸਕਦੇ ਹੋ ਕਿ ਪੰਜਾਬੀ ਸੁਹਿਰਦ ਬੰਦੇ ਪੰਜਾਬ ਵਿੱਚ ਬਠਿੰਡੇ ਵਿੱਚ ਭੁੱਚੋ ਮੰਡੀ ਤੋਂ ਪੁਲਿਸ ਚੌਂਕੀ ਮੂਹਰੇ ਜਾ ਕੇ ਪੁਲਿਸ ਨੂੰ ਵੀ ਸ਼ਿਕਾਇਤ ਕੀਤੀ ਹੈ ਇਸ ਮਾਮਲੇ ਉੱਤੇ ਕਿ ਉਹ ਜਾਂ ਤਾਂ ਇਹਨਾਂ ਨੂੰ ਆਪ ਹੀ ਸੂਟ ਕਰ ਲੈਣ, ਨਹੀਂ ਤਾਂ ਪੰਜਾਬੀਆਂ ਵਿੱਚ ਅੜਿੱਕੇ ਆ ਗਏ ਤਾਂ ਬਹੁਤ ਬੁਰਾ ਹੋਵੇਗਾ। ਪੰਜਾਬ ਪੁਲਿਸ ਵੀ ਵਿੱਚ ਸ਼ਾਮਿਲ ਹੁੰਦੀ ਹੋਈ ਨਜ਼ਰ ਦਿਖਾਈ ਦੇ ਰਹੀ ਹੈ ਤੇ ਇੱਕ ਬੰਦਾ ਵੀ ਫੜਿਆ ਗਿਆ ਹੈ। ਅੱਗੇ ਤੁਹਾਨੂੰ ਪੂਰੀ ਵੀਡੀਓ ਵਿਖਾਉਂਦੇ ਹਾਂ ਕਿਸ ਤਰ੍ਹਾਂ ਪੰਜਾਬੀ ਨੌਜਵਾਨ ਭਈਆਂ ਨੂੰ ਭਜਾ ਰਹੇ ਹਨ ਅਤੇ ਉਹਨਾਂ ਦੀਆਂ ਰੇਹੜੀਆਂ ਤੱਕ ਚੁਕਾ ਰਹੇ ਹਨ ਤੇ ਪੰਜਾਬੀਆਂ ਨੂੰ ਕਹਿ ਰਹੇ ਹਨ ਕਿ ਪੰਜਾਬੀਓ, ਤੁਸੀਂ ਆਪ ਆਪਣੀਆਂ ਰੇਹੜੀਆਂ ਲਗਾਓ ਤੇ ਆਪ ਆਪਣੇ ਕੰਮ ਕਰੋ। ਅੱਗੇ ਇੱਕ ਤੁਹਾਨੂੰ ਵੀਡੀਓ ਵਿਖਾਉਂਦੇ ਹਾਂ, ਉਸ ਵਿੱਚ ਵੇਖੋ ਭਈਆਂ ਦੀ ਰੇਹੜੀ ਚੁਕਾਉਣ ਤੋਂ ਬਾਅਦ ਇੱਕ ਸਾਈਡ ਤੇ ਇਕੱਲਾ ਪੰਜਾਬੀ ਮੁੰਡਾ ਰੇਹੜੀ ਲਗਾ ਕੇ ਬੈਠਾ ਸੀ ਤੇ ਉਸ ਨੂੰ ਜਾ ਕੇ ਨੌਜਵਾਨ ਕਹਿੰਦੇ ਹਨ ਕਿ ਤੁਸੀਂ ਹੁਣ ਮਾਰਕੀਟਾਂ ਵਿੱਚ ਜਾ ਕੇ ਆਪਣੀਆਂ ਰੇਹੜੀਆਂ ਲਗਾਓ, ਅਸੀਂ ਤੁਹਾਡੇ ਨਾਲ ਆ, ਭਈਆਂ ਦੀਆਂ ਰੇਹੜੀਆਂ ਨਹੀਂ ਲੱਗਣ ਦਿੱਤੀਆਂ ਜਾਣਗੀਆਂ।
ਰੇਹੜੀ ਲਾਉਣੀ ਹੈ ਤੁਸੀਂ ਮਾਰਕੀਟ 'ਚ ਲਾਓ, ਠੀਕ ਹੈ, ਜਿੱਥੇ ਮਰਜ਼ੀ ਲਾਓ, ਜਿੱਥੇ ਤੁਹਾਨੂੰ ਜਗ੍ਹਾ ਲੱਗਦੀ ਹੈ ਵੀ ਇੱਥੇ ਲਾਉਣੀ ਹੈ, ਲਾ ਸਕਦੇ ਹੋ। ਭਜਾ ਤੇ ਭਈਏ ਜਾ ਕੇ ਵੇਖ ਲਓ, ਸਾਰੀਆਂ ਰੋ- ਰੇਹੜੀ ਨੂੰ ਚੁਕਾ ਤਾ। ਆਪਣੇ ਬੰਦੇ ਰੇਹੜੀ ਲਾ ਸਕਦੇ ਆ ਉੱਥੇ, ਤੁਹਾਨੂੰ ਕੋਈ ਨਹੀਂ ਰੋਕੂਗਾ। ਮੇਰਾ ਨੰਬਰ ਲੈ ਲਈ, ਚਾਚੇ ਦਾ ਨੰਬਰ ਲੈ ਲਈ, ਤੁਹਾਨੂੰ ਰੋਕ ਨਹੀਂ ਸਕਦਾ ਉੱਥੇ। ਜਿੱਥੇ ਮਰਜ਼ੀ ਰੇਹੜੀ ਲਾਓ, ਜਿੱਥੇ ਮਰਜ਼ੀ ਜਿਹੜੀ ਤੁਹਾਨੂੰ ਜਗ੍ਹਾ ਲੱਗਦੀ ਹੈ। ਭਈਆ ਇੱਕ ਵੀ ਭਈਏ ਦੀ ਰੇਹੜੀ ਨਹੀਂ ਲੱਗਣ ਦਿੰਦੇ ਉੱਥੇ। ਆਪਣੇ ਪੰਜਾਬੀਆਂ ਦੇ ਰੇਹੜੀਆਂ ਲੱਗਣਗੀਆਂ। ਜਿਹੜਾ ਕੋਈ ਕੰਮ ਕਰਦਾ, ਹੋਰ ਕਿਸੇ ਨੇ ਕੋਈ ਹੋਰ ਰੇਹੜੀ ਲਾਉਣੀ, ਉਹ ਵੀ ਲਾ ਸਕਦਾ, ਠੀਕ ਹੈ। ਕੋਈ ਗੱਲਬਾਤ ਹੋਈ ਦੱਸ ਦਿਓ। ਇੱਥੇ ਤੁਹਾਡਾ ਘੱਟ ਫਾਇਦਾ, ਉੱਥੇ ਵ- ਵਧੀਆ ਫਾਇਦਾ, ਉੱਥੇ ਤੁਸੀਂ ਰੇਹੜੀ ਲਾ ਲਓ, ਠੀਕ ਹੈ। ਉੱਥੇ ਆਪਣੇ ਬੰਦਿਆਂ ਦੀਆਂ ਰੇਹੜੀਆਂ ਲਵਾਉਣੀਆਂ ਮਾਰਕੀਟ ਲਹਿਰੇ ਵਾਲੀ ਦੇ ਵਿੱਚ, ਠੀਕ ਹੈ, ਓਕੇ।
ਦੋਸਤੋ, ਪੰਜਾਬੀ ਨੌਜਵਾਨਾਂ ਵੱਲੋਂ ਭਈਆਂ ਦੀਆਂ ਰੇਹੜੀਆਂ ਚੁਕਾ ਤਾਂ ਦਿੱਤੀਆਂ ਗਈਆਂ ਹਨ ਤੇ ਪੰਜਾਬੀਆਂ ਨੂੰ ਉਹਨਾਂ ਦੇ ਹੱਕ ਵੀ ਦਿੱਤੇ ਜਾ ਰਹੇ ਹਨ, ਪਰੰਤੂ ਹੁਣ ਵੇਖਣਾ ਇਹ ਹੋਵੇਗਾ ਕਿ ਪੰਜਾਬੀ ਪੰਜਾਬੀਆਂ ਤੋਂ ਸਮਾਨ ਖਰੀਦਣਗੇ, ਉਹਨਾਂ ਦੀ ਸਪੋਰਟ ਕਰਨਗੇ ਜਾਂ ਨਹੀਂ।
ਤੁਸੀਂ ਇੱਕ ਗਾਣਾ ਸੁਣਿਆ ਹੀ ਹੋਵੇਗਾ ਸਿੱਧੂ ਮੂਸੇਵਾਲੇ ਦਾ, ਜਿਸ ਵਿੱਚ ਉਸਨੇ ਕਿਹਾ ਸੀ ਕਿ ਹੁਣ ਮੈਨੂੰ ਲੋਕੋ ਦੱਸੋ ਇਹ ਗੱਦਾਰ ਕੌਣ, ਜਿੱਤ ਗਿਆ ਕੌਣ, ਦੱਸੋ ਹਾਰ ਗਿਆ ਕੌਣ, ਸਾਡਾ ਕੀਤਾ ਮਾੜਾ ਤੇ ਤੁਹਾਡਾ ਕੀਤਾ ਚੰਗਾ ਹੋ ਜਾਂਦਾ ਹੈ। ਇਹ ਸਾਰਾ ਗਾਣਾ ਹੁਣ ਇਸ ਮਾਮਲੇ ਤੇ ਢੁਕਦਾ ਨਜ਼ਰ ਆ ਰਿਹਾ ਹੈ, ਕਿਉਂਕਿ ਜੇਕਰ ਤੁਸੀਂ ਹੁਣ ਆਪ ਹੀ ਨਹੀਂ ਸਪੋਰਟ ਕਰੋਗੇ ਪੰਜਾਬੀਆਂ ਦੀ ਤਾਂ ਫਿਰ ਗੱਦਾਰ ਤਾਂ ਤੁਸੀਂ ਆਪ ਹੀ ਹੋਵੋਗੇ। ਜੀ ਹਾਂ, ਤੇ ਦੂਜੇ ਪਾਸੇ ਤੁਸੀਂ ਇੱਕ ਵੀਡੀਓ ਵੇਖੀ ਹੋਵੇਗੀ ਕਿ ਕੱਲ ਪੰਜਾਬ ਨੂੰ ਜੋ ਵੀ ਕਿਹਾ ਜਾ ਰਿਹਾ ਸੀ ਪਿਛਲੇ ਦਿਨਾਂ ਵਿੱਚ ਕਿ ਦਿਲਜੀਤ ਦੋਸਾਂਝ ਦੀਆਂ ਫਿਲਮਾਂ ਨਹੀਂ ਚੱਲਣ ਦਿੱਤੀਆਂ ਜਾਣਗੀਆਂ, ਉਸ ਵਿੱਚ ਪਾਕਿਸਤਾਨੀ ਐਕਟਰਸ ਹਾਨੀਆ ਆਮਿਰ ਹੈ ਤੇ ਉਹ ਵੀ ਅਮਰਿੰਦਰ ਗਿੱਲ ਦੀ ਫਿਲਮ ਵੀ ਬੈਨ ਕਰ ਦਿੱਤੀ ਗਈ ਸੀ ਪੰਜਾਬ ਵਿੱਚ। ਪਰੰਤੂ ਕੱਲ੍ਹ ਜਿਹੜਾ ਇੰਡੀਆ ਤੇ ਭਾਰਤ ਦਾ ਮੈਚ ਹੋਇਆ, ਉਸ ਵਿੱਚ ਇੰਡੀਆ ਜਿੱਤ ਤਾਂ ਗਿਆ, ਫਿਰ ਵੀ ਲੋਕ ਕਹਿ ਰਹੇ ਹਨ ਕਿ ਹੁਣ ਦੱਸੋ ਗੱਦਾਰ ਕੌਣ ਹੈ। ਸਾਡੀ ਵਾਰੀ ਤੁਸੀਂ ਫਿਲਮਾਂ ਬੈਨ ਕਰ ਦਿੰਦੇ ਹੋ ਤੇ ਮੈਚ ਖੇਡਣਾ ਹੋਵੇ ਤਾਂ ਉਸ ਵੇਲੇ ਬੜੇ ਹਾਸੇ ਖੇਡਿਆ ਨਾਲ ਖੇਡਦੇ ਹੋ। ਹੁਣ ਤੁਸੀਂ ਉਹ ਵਾਲੀ ਘਟਨਾ ਕਿਵੇਂ ਭੁੱਲ ਚੁੱਕੇ ਹੋ ਜਿਹੜੀ ਜੰਮੂ ਕਸ਼ਮੀਰ ਵੱਲ ਵਾਪਰੀ ਸੀ? ਜੀ ਹਾਂ, ਜਿੱਥੇ ਕਾਫੀ ਜ਼ਿਆਦਾ ਲੋਕਾਂ ਨੂੰ ਮਾਰਿਆ ਗਿਆ ਸੀ ਅੱਤਵਾਦੀਆਂ ਵੱਲੋਂ। ਇਹ ਸਾਰੇ ਮਾਮਲੇ ਉੱਤੇ ਵੀ ਲੋਕ ਕਾਫੀ ਜ਼ਿਆਦਾ ਭੜਕੇ ਹੋਏ ਹਨ ਕਿ ਇੱਕ ਪਾਸੇ ਹੁਣ ਮੈਚ ਖੇਡੇ ਜਾ ਰਹੇ ਹਨ ਤੇ ਪੰਜਾਬੀਆਂ ਵਾਲੀ ਫਿਲਮਾਂ ਤੱਕ ਬੈਨ ਕੀਤੀਆਂ ਜਾ ਰਹੀਆਂ ਹਨ।